ਹੈਲੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ ਬੀ ਐਸ ਐਨ ਚੈਨਲ 'ਤੇ। ਅੱਜ ਅਸੀਂ ਕਰਾਂਗੇ ਕਣਕ ਨੂੰ ਸਪਰੇਅ। ਜਿੰਨੀਆਂ ਟੈਂਕੀਆਂ ਲਾਉਣੀਆਂ, ਉਨੇ ਡੱਬੇ ਪਾਣੀ ਦੇ ਬਾਲਟੀ 'ਚ ਪਾਉਣੇ ਆ। ਉਸ ਤੋਂ ਬਾਅਦ ਅਸੀਂ ਇਹ 'ਚ ਮੈਟਰੀ ਮਿਲਾਵਾਂਗੇ। ਮੈਟਰੀ ਕਿਸੇ ਵੀ ਕੰਪਨੀ ਦੀ ਹੋ ਸਕਦੀ, ਚਲੋ ਅਸੀਂ ਕਿਸੇ ਕੰਪਨੀ ਦਾ ਨਾਂ ਨਹੀਂ ਵਰਤਣਾ। ਅਸੀਂ ਉਹ 'ਚ ਮੈਟਰੀ ਪਾ ਕੇ ਇਹਨੂੰ ਤਸੱਲੀ ਨਾਲ ਵਧੀਆ ਤਰੀਕੇ ਨਾਲ ਇਹਨੂੰ ਅਸੀਂ ਡੰਡੇ ਦੀ ਮਦਦ ਨਾਲ ਪਾਣੀ ਵਿੱਚ ਮਿਕਸ ਕਰਨਾ। ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਕੁਛ ਮਤਲਬ ਪਾਊਡਰ ਰਹਿ ਨਾ ਜਾਵੇ, ਨਾ ਕੋਈ ਪਾਊਡਰ ਡਲੀ ਬਣੇ। ਅਤੇ ਅਸੀਂ ਛੇ ਟੈਂਕੀਆਂ ਕਿੱਲੇ ਲਾਉਣੀਆਂ, ਉਸ ਹਿਸਾਬ ਨਾਲ ਅਸੀਂ ਪਾਣੀ ਪਾਇਆ। ਪੰਪ ਦੇ ਵਿੱਚ ਪਹਿਲਾਂ ਪੰਜ ਸੱਤ ਲੀਟਰ ਪਾਣੀ ਪਾਉਣ ਤੋਂ ਬਾਅਦ ਫਿਰ ਇਹ 'ਚ ਦਵਾਈ ਪਾਓ, ਕਿਉਂਕਿ ਨਹੀਂ ਤਾਂ ਦਵਾਈ ਪਹਿਲਾਂ ਥੱਲੇ ਲੱਗ ਜਾਂਦੀ ਹੈ। ਅਸੀਂ ਇੱਕ ਟੈਂਕੀ ਦੇ ਵਿੱਚ ਇੱਕ ਡੱਬਾ ਹੀ ਪਾਵਾਂਗੇ ਦਵਾਈ ਦਾ। ਉਹ ਡੱਬੇ ਥੋੜ੍ਹੀ ਕਈ ਵਾਰੀ ਘੱਟ ਹੁੰਦੀ ਹੈ, ਉਹ 'ਚੋਂ ਥੋੜ੍ਹਾ ਜਿਹਾ ਹੋਰ ਪਾ ਲਓ। ਔਰ ਇਹਦੇ ਵਿੱਚ ਮੁੜ ਕੇ ਅਸੀਂ ਥੋੜ੍ਹਾ ਜਿਹਾ ਪਾਣੀ ਹੋਰ, ਪਾਣੀ ਪਾਉਣ ਤੋਂ ਬਾਅਦ ਅਸੀਂ ਮੈਟਰੀ ਦੇ ਨਾਲ ਟੂ ਫੋਰ ਡੀ ਵੀ ਮਿਲਾ ਰਹੇ ਹਾਂ ਚੌੜੇ ਪੱਤੇ ਵਾਸਤੇ। ਟੂ ਫੋਰ ਡੀ ਆਪਣੀ ਹੈਗੀ ਆ ਅਠਵੰਜਾ ਪਰਸੈਂਟ। ਅਠਵੰਜਾ ਪਰਸੈਂਟ ਦੇ ਕਿੱਲੇ ਦੀ ਇਹ ਢਾਈ ਸੌ ਐਮ ਐਲ ਪੈਂਦੀ ਹੁੰਦੀ ਹੈ। ਅਸੀਂ ਪਰ ਟੈਂਕੀ ਪੰਜਾਹ ਕੁ ਐਮ ਐਲ ਨਾਪ ਕੇ ਪਾਵਾਂਗੇ। ਪੰਜਾਹ ਐਮ ਐਲ ਪਾ ਕੇ ਅਤੇ ਹੁਣ ਇਹਨੂੰ ਅਸੀਂ ਬਾਕੀ ਟੈਂਕੀ ਨੂੰ ਪਾਣੀ ਨਾਲ ਭਰ ਲਵਾਂਗੇ ਅਤੇ ਫਿਰ ਹੁਣ ਅਸੀਂ ਇਹਨੂੰ ਭਰਨ ਤੋਂ ਬਾਅਦ ਸਪਰੇਅ ਕਰਾਂਗੇ। ਸਪਰੇਅ ਬਿਲਕੁਲ ਤਸੱਲੀ ਨਾਲ ਕਰੋ, ਹੌਲੇ ਹੌਲੇ, ਕੋਈ ਕਾਹਲੀ ਨਹੀਂ। ਉਨਾ ਕੁ ਥਾਂ ਲਿਆਓ ਜਿੰਨਾ ਕੁ ਸੌਖਾ ਜਾਂਦਾ ਆ, ਜ਼ਿਆਦਾ ਨਹੀਂ ਦੂਰ ਤੱਕ ਸਪਰੇਅ ਕਰਨ ਦੀ ਲੋੜ, ਤਸੱਲੀ ਨਾਲ ਕਰੋ, ਫਾਂਟ ਬਾਈ ਫਾਂਟ, ਕਿ ਵਿੱਚ ਕੋਈ ਨਾਗਾ ਰਹਿ ਨਾ ਜਾਵੇ। ਮੁੜ ਕੇ ਫਾਇਦਾ ਨਹੀਂ ਕੋਈ ਜੇ ਕੋਈ ਨਾਗਾ ਰਹਿ ਗਿਆ ਤਾਂ ਇਹ 'ਚ ਸਪਰੇਅ ਦਾ। ਆਹ ਦੇਖੋ, ਸਭ ਸਪਰੇਅ ਕਰਨੀ ਆ ਹਜੇ ਅਸੀਂ ਕੋਈ ਸ਼ੁਰੂ ਕੀਤੀ ਹੀ।